ਈ ਬਾਈ 1125 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸ਼ਾਂਤ ਨਿਰਦੇਸ਼ਾਂ ਅਧੀਨ ਉਹਨਾਂ ਨੇ ਕੋਲ ਕਾਬੂ ਇੱਕ ਸਪੈਸ਼ਲ ਚੈਕਿੰਗ ਜਿਹੜੀ ਉਹ ਕੀਤੀ ਗਈ ਸੀ ਜੋ ਦਰਾਨੇ ਚੈਕਿੰਗ ਐਸਐਸ ਸੁਖਰਾਜ ਸਮੇਤ ਪਾਰਟੀ ਵੱਲੋਂ ਦਿਲਪ੍ਰੀਤ ਸਿੰਘ ਇਲੀਸ ਦੇ ਵਾਸੀ ਪੜਾਹਾਲ ਤੁੰਡੋਈ ਨੂੰ ਦਰਾਨੇ ਚੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਚੋਰੀ ਸੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 303 2 317 2 ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕਰਕੇ ਇਸ ਨੂੰ ਮਾਂਜੋ ਅਦਾਲਤ ਵਿੱਚ ਪੇਸ਼ ਕਰਕੇ ਦਾ ਪੁਸ਼ਰਮਾਨ ਹਸਲ ਕੀਤਾ ਗਿਆ ਸੀ ਜੁਰਮਾਨੇ ਪੁਸ਼ਗੀਸ਼ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਇਲਿਸ ਮੰਗਾ ਵਾਸੀ ਤੰਦੋਈ ਅਤੇ ਕੋਹੜ ਇੱਕ ਮਿੰਟ ਇੱਕ ਮਿੰਟ ਦੋਸ਼ੀ ਨੂੰ ਗਿਆ ਨਾਮਜ਼ਦ ਕੀਤਾ ਗਿਆ ਸੀ ਰੁਕ ਰੁਕ ਰੁਕੋ ਅਤੇ ਮੰਗਲ ਸਿੰਘ ਨੂੰ ਪੀਐਸ ਸੁਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ ਜੋ ਦਰਾਂਨੇ ਪੁਛ ਕੇ ਦੋਹਾਂ ਦੋਸ਼ੀਆਂ ਨੇ ਮਿਤੀ 24 11 25 ਨੂੰ ਪੰਜ ਮੋਟਰਸਾਈਕਲ ਹੋਰ ਚੋਰੀ ਸੁਦਾ ਇਹਨਾਂ ਨੇ ਬਰਾਮਦ ਕਰਾਇਆ ਜੋ ਟੋਟਲ 7 ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਉਹਨੂੰ ਕਾਬੂ ਕਰਨ ਲਈ ਸਾfte ਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਹੈ ਨਾ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀशुदा ਬਰਾਮਦ ਕੀਤੀ ਜਾ ਰਹੀ ਹੈ ਜੋ ਦਿਲਪੀਤ ਦੇਲਾ ਇਹ ਫਿਰੀਅਰ ਮੁਰਬਦੀ ਮਕਦਮੇ ਵਿੱਚ ਮਾਨਯੋਗ ਅਦਾਲਤ ਤੋਂ ਲੋ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇੰਡ ਪੀੜ ਤੇ ਨਸ਼ੇ ਦੀ ਆਦੀ ਹੀ ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ ਨੇ ਤੇ ਇਹਨੇ ਚੋਰੀ ਤੋਂ ਕੰਮ ਕਰ ਰਹੇ ਸੀ। ਇਹ ਕਰੀਬ 5-6 ਮਹੀਨੇ ਤੋਂ ਲਗਭਗ ਅੱਗੇ ਪਸ਼ੇ ਚੱਲ ਰਹੀ ਹੈ ਜੋ ਵੀ ਸਾਹਮਣੇ ਆਉਣਗੇ ਫਿਰ ਦੇਖਣਾ ਕਿ ਅਵੇ ਇਹਨਾਂ ਨੇ 7 ਚੋਰੀ ਕੀਤੀ ਅੱਗੇ ਵੇਚਣ ਦੀ ਭਰਾ ਦੇ ਕੀਤੀ। ਬਟ ਇਹ 7 ਦੇ ਸਾਥ ਹੀ ਰਿਕਵਰ ਹੋ ਗਏ। ਬਟ ਜਿੱਥੇ ਵੇਚਦੇ ਹਾਂ ਹਜੇ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਤਫतीश ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ।